ਭਰਾਵਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੋ ਸਲਵਾਰਾਂ ਦੀ ਵੀਡੀਓ ਜਿਹੜੀ ਆ ਉਹ ਕਟਿੰਗ ਦੀ ਦੇਵਾਂਗੇ। ਜਿਸ ਤਰ੍ਹਾਂ ਆਹ ਵਾਲੀ ਸਲਵਾਰ ਕਢਾਈ ਨੂੰ ਕਢਾਈ ਦੇ ਨਾਲ ਆਪਾਂ ਇਸ ਤਰ੍ਹਾਂ ਵੇਖੋ ਮੈਚ ਕਰ ਲੈਣਾ। ਆ ਵੇਖੋ, ਇੱਧਰ ਵੀ ਮੈਚ ਹੁੰਦੀ ਪਈ ਆ ਤੇ ਇੱਧਰਲੀ ਸਾਈਡ ਤੋਂ ਵੀ ਆ ਦੇਖੋ ਪੂਰੀ ਮੈਚ ਹੁੰਦੀ, ਤੇ ਆਹ ਵਾਲੀ ਜਿਹੜੀ ਚੀਜ਼ ਆ ਇਹ ਵੀ ਪੂਰੀ ਮੈਚ ਹੋਣੀ ਚਾਹੀਦੀ ਇੱਕੋ ਜਿਹੀ। ਆ ਵੇਖੋ, ਇਦਾਂ ਨਹੀਂ ਹੋਣਾ ਚਾਹੀਦਾ ਵੀ ਆਹ ਹੇਠਾਂ ਹੋਵੇ ਉੱਪਰ ਹੋਵੇ। ਬਿਲਕੁਲ ਸਭ ਤੋਂ ਪਹਿਲਾਂ ਆਪਾਂ ਕਢਾਈ ਵੱਲ ਹੀ ਧਿਆਨ ਦੇਣਾ ਕਿ ਆਪਣੀ ਜਿਹੜੀ ਕਢਾਈ ਆ ਪ੍ਰੋਪਰ ਤਰੀਕੇ ਦੇ ਨਾਲ ਆਪਸ ਵਿੱਚ ਦੋਵਾਂ ਦੀ ਇਹ ਮਿਲਣੀ ਚਾਹੀਦੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਹ ਦੇਖੋ ਇੱਦਾਂ ਕਰ ਲੈਣਾ, ਥੋੜ੍ਹਾ ਜਿਹਾ ਖਿਸਕਾ ਲੈਂਦੇ ਆਪਾਂ। ਆਹ ਦੇਖੋ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦਾ ਹੁਣ ਆਪਾਂ ਨਾਪ ਲਵਾਂਗੇ। ਇਹ ਆਪਾਂ ਬਰਾਬਰ ਵਿਛਾ ਲਿਆ ਸਾਰਾ, ਕਢਾਈ ਬਿਲਕੁਲ ਆਪਣੀ ਇੱਕ ਦੂਜੀ ਕਢਾਈ ਦੇ ਨਾਲ ਬਰਾਬਰ ਆ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਨਾਪ ਕਰਾਂਗੇ ਇੱਥੋਂ। ਇਹ ਆਪਣਾ ਕਿੰਨਾ ਵਾ, 23 ਇੰਚ ਹੁੰਦਾ ਪਿਆ। ਹੁਣ ਆਹ ਸਾਰੀ ਆਪਾਂ ਜਿਹੜੀ ਲੈਂਥ ਹੈਗੀ 23 ਇੰਚ ਤੱਕ ਨਾਪ ਕਰ ਲੈਣੀ ਕਿ ਸਾਰਾ ਆਪਣਾ ਬਿਲਕੁਲ ਆਹ ਵਾਲੀ ਜਿਹੜੀ ਚੀਜ਼ ਹੈ ਬਰਾਬਰ ਆਵੇ ਇਸ ਤਰ੍ਹਾਂ। ਇਹਦਾ ਆਪਾਂ ਆਹ ਦੇਖੋ, ਇਹ ਵੀ 23 ਆ, ਇਹ ਵੀ 23। ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ ਉੱਥੋਂ ਤੱਕ ਇਹ ਸਾਰੀ 23 23 ਇੰਚ ਆਪਾਂ ਲੈ ਲੈਣੀ। ਤੇ ਇਸ ਤੋਂ ਬੜੀ ਆਪਾਂ ਲੈਂਥ ਜਿਹੜੀ ਆ ਸਲਵਾਰ ਦੀ ਯਾਨੀ ਕਿ 35 ਇੰਚ ਆ। ਆਹ ਦੇਖੋ, ਤੇ 35 ਦੇ ਵਿੱਚੋਂ ਆਪਾਂ ਜਿੰਨੀ ਬੈਲਟ ਜਿਹੜੀ ਆ ਉਹ ਕੱਟ ਕਰਨੀ ਆ, ਜਿੰਨੀ ਆ ਤੁਸੀਂ ਬੈਲਟ ਉੱਪਰ ਤਿਆਰ ਰੱਖਣੀ ਆ, ਉਹਨੂੰ ਤੁਸੀਂ ਇੰਚੀ ਟੇਪ ਨੂੰ ਇਸ ਤਰੀਕੇ ਨਾਲ ਕਰ ਲੈਣਾ। ਇੱਕ ਹੋਰ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਜਿਸ ਤਰ੍ਹਾਂ ਇਹਦਾ ਮੈਂ ਜਿਹੜੀ ਮੋਹਰੀ ਆ ਉਹ ਥੱਲੇ ਆਹ ਵਾਲੀ ਚੀਜ਼ ਤੇ ਨਹੀਂ ਬਣਾਉਣੀ, ਮੈਂ ਆਹ ਵਾਲੀ ਚੀਜ਼ ਜਿਹੜੀ ਆਹ ਵਾਲੀ ਕਢਾਈ ਆ ਇਹ ਮੋਹਰੀ ਦੇ ਉੱਪਰ ਲੈ ਕੇ ਆਉਣੀ ਆ, ਠੀਕ ਆ। ਹੇਠਾਂ ਮੈਂ ਮੋਹਰੀ ਜਿਹੜੀ ਉਹਦੀ ਇਹ ਸਲਵਾਰ ਦੀ ਉਹ ਤਿਆਰ ਨਹੀਂ ਕਰਨੀ। ਤੇ ਇਹਦੇ ਵਿੱਚ ਮੈਂ ਜਿਹੜਾ ਅੱਧਾ ਇੰਚ ਦਾ ਮਾਰਜਨ ਆ ਨਾ ਉਹ ਰੱਖੂੰਗੀ, ਕਿਉਂਕਿ ਉਹ ਜਦੋਂ ਆਪਾਂ ਬੁਕਰਮ ਲਗਾਵਾਂਗੇ ਤੇ ਉਹ ਆਪਾਂ ਨੂੰ ਇਹਦੇ ਵਿੱਚ ਚਾਹੀਦਾ ਵਾ। ਤੇ ਇਸ ਤਰ੍ਹਾਂ ਮੈਂ ਅੱਧਾ ਇੰਚ ਦਾ ਮਾਰਜਨ ਰੱਖ ਕੇ ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਇਹ ਇੰਚੀ ਟੇਪ ਦਾ ਮਤਲਬ ਅੱਧੇ ਤੋਂ ਵੱਧ ਹੀ ਹੋਊਗਾ, ਕਿਉਂਕਿ ਜ਼ਿਆਦਾ ਹੋਵੇ ਉਹਦੇ ਕੋਲ ਆਪਣਾ ਹੱਲ ਹੈਗਾ 19 21 ਦਾ, ਤੇ ਜੇ ਘੱਟ ਜੇ ਤੇ ਉਹਦਾ ਆਪਣੇ ਕੋਲ ਹੱਲ ਨਹੀਂ ਹੈਗਾ। ਇਹ ਅੱਧਾ ਇੰਚ ਤੋਂ ਥੋੜ੍ਹਾ ਵੱਧ ਵਾ। ਇਹ ਜਦੋਂ ਆਪਾਂ ਬੁਕਰਮ ਅਟੈਚ ਕਰਾਂਗੇ ਨਾ, ਉਦੋਂ ਇੱਥੋਂ ਪੈਰ ਪੈਰ ਦਾ ਛੱਡ ਕੇ ਤੇ ਆਪਾਂ ਨਾਲ ਅਟੈਚ ਕਰ ਲਾਂਗੇ। ਹੁਣ ਇਸ ਤੋਂ ਬਾਅਦ ਕੀ ਕਰਨਾ, ਆਪਣੇ ਕੋਲ 35 ਇੰਚ ਦੀ ਜਿਹੜੀ ਆ ਉਹ ਲੈਂਥ ਆ ਸਲਵਾਰ ਦੀ, ਤੇ ਆਪਾਂ 5 ਇੰਚ ਆ ਦੇਖੋ ਮੈਂ 5 ਇੰਚ ਦੀ ਜਿਹੜੀ ਬੈਲਟ ਆ ਉਹ ਤਿਆਰ ਕਰਨੀ ਆ। ਤੇ 5 ਇੰਚ ਮੈਂ ਇਸ ਤਰੀਕੇ ਦੇ ਨਾਲ ਉੱਪਰ ਨੂੰ ਇੰਚੀ ਟੇਪ ਨੂੰ ਆ ਦੇਖੋ ਵਧਾਤਾ, ਠੀਕ ਆ। ਹੁਣ ਇੱਥੇ ਮੈਂ ਨਿਸ਼ਾਨ ਲਾ ਲੂੰਗੀ 35 ਇੰਚ ਦਾ, ਠੀਕ ਆ। ਆ ਇੱਥੇ ਆ ਜਾਂਦਾ ਆਪਣਾ 35। 35 ਦੇ ਵਿੱਚ 1 ਇੰਚ ਆਪਾਂ ਪਲੱਸ ਕਰਨਾ, ਜਿਹੜਾ ਇੱਥੋਂ ਅੱਧਾ ਇੰਚ ਹੇਠਾਂ ਮਾਰਜਨ ਚਾਹੂਗਾ, ਅੱਧਾ ਇੰਚ ਆਪਣਾ ਉੱਪਰੋਂ ਮਾਰਜਨ ਚਾਹੂਗਾ ਜਦੋਂ ਆਪਾਂ ਬੈਲਟ ਨੂੰ ਅਟੈਚ ਕਰਾਂਗੇ, ਨਾਲ ਜੋੜਾਂਗੇ। ਇਹ ਆਪਾਂ ਨਿਸ਼ਾਨ ਲਾਵਾਂਗੇ 36 ਇੰਚ ਤੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜਾ ਬੈਲਟ ਦਾ ਵਾ ਤੇ ਸਲਵਾਰ ਦਾ ਵਾ ਉਹ ਕਰ ਸਕਦੇ ਜੀ। ਹੁਣ ਆਪਾਂ ਜਿੱਥੇ ਆਪਾਂ ਨਿਸ਼ਾਨ ਲਾਇਆ ਇੱਥੋਂ ਨਾਪ ਕਰਾਂਗੇ।
ਆਹ ਦੇਖੋ, ਤੇ ਇਹ ਆਪਣਾ 31 ਇੰਚ ਜਿਹੜਾ ਵਾ ਉਹ ਆਉਂਦਾ ਪਿਆ, ਠੀਕ ਆ। 31 31 ਇੰਚ ਤੇ ਆਪਾਂ ਸਾਰੇ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਆ ਤੇ ਆਪਸ ਵਿੱਚ ਇਹਨਾਂ ਨੂੰ ਮਿਲਾ ਲੈਣਾ, ਠੀਕ ਆ। ਆਹ ਵਾਲਾ ਜਿਹੜਾ ਜੇ ਤੁਸੀਂ ਇਹ ਥੱਲੇ ਮੋਹਰੀ ਜਿਹੜੀ ਆ ਉਹ ਕਢਾਈ ਦੇ ਉੱਪਰ ਨਹੀਂ ਬਣਾਉਣੀ, ਬੁਕਰਮ ਜਿਹੜਾ ਤੁਸੀਂ ਥੱਲੇ ਅਟੈਚ ਕਰਨਾ, ਫਿਰ ਤੁਸੀਂ ਆਹ ਵਾਲੀ ਚੀਜ਼ ਜਿਹੜੀ ਹੈ ਇਹਨੂੰ ਵਿੱਚੇ ਹੀ ਐਡ ਕਰ ਲੈਣਾ, ਠੀਕ ਹੈ। ਜਿੰਨੇ ਇੰਚ ਦਾ ਤੁਸੀਂ ਬੁਕਰਮ ਜਿਹੜਾ ਉਹ ਲਗਾਉਣਾ ਵਾ, ਉਸ ਤੋਂ ਗਾੜੀ ਤੁਸੀਂ 5 ਇੰਚ ਦੀ ਜਿਹੜੀ ਬੈਲਟ ਆ ਜਾਂ ਜਿੰਨੇ ਦੀ 4.5 ਦੀ, ਪਰ ਮੈਂ ਹਮੇਸ਼ਾ ਹੀ 5 ਇੰਚ ਦੀ ਬੈਲਟ ਪਾਉਣੀ ਹੈ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰੀ ਸਲਵਾਰ ਬਣਾ ਕੇ ਦੇਖੋ, ਬਿਲਕੁਲ ਤੁਹਾਡੀ ਵਧੀਆ ਸਲਵਾਰ ਜਿਹੜੀ ਆ ਉਹ ਬਣੂਗੀ। ਕਿ ਆਪਾਂ ਇਹ ਸਾਰੇ ਜਿਹੜੇ ਆ ਇਹ ਨਿਸ਼ਾਨ ਲਾ ਲਏ, ਫਿਰ ਇਹਨਾਂ ਨੂੰ ਆਪਸ ਵਿੱਚ ਆਪਾਂ ਇਸ ਤਰ੍ਹਾਂ ਸਿੱਧਾ ਕਰ ਲੈਣਾ, ਠੀਕ ਆ। ਜੇ ਤੁਹਾਡੇ ਕੋਲ ਸਕੇਲ ਹੈਗਾ ਤਾਂ ਵੀ ਠੀਕ ਆ, ਨਹੀਂ ਤੇ ਇਸ ਤਰ੍ਹਾਂ ਇੰਚੀ ਟੇਪ ਨਾਲ ਵੀ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਹਾਂ ਦੇਖੋ, ਠੀਕ ਆ। ਹੁਣ ਆਹ ਦੇਖੋ, ਤੁਹਾਨੂੰ ਥੱਲੇ ਨਜ਼ਰ ਆਉਂਦਾ ਹੋਣਾ ਕਿ ਆਹ ਉੱਪਰਲਾ ਪੱਲਾ ਆਪਣਾ ਵੱਡਾ ਸੀ ਤੇ ਹੇਠਲਾ ਛੋਟਾ ਵਾ, ਆਹ ਦੇਖੋ, ਠੀਕ ਆ। ਤੇ ਇਹ ਮੈਨੂੰ ਹੇਠਾਂ ਇੱਧਰੋਂ ਆਹ ਵਾਲੀ ਸਿਲਾਈ ਮਤਲਬ ਦਿਖਾਈ ਦਿੰਦਾ ਪਿਆ। ਜੇ ਤੁਹਾਡਾ ਕੱਪੜਾ ਡਾਰਕ ਹੋਵੇ ਤਾਂ ਤੁਸੀਂ ਉੱਧਰ ਵਾਲੀ ਸਾਈਡ ਨੂੰ ਇੱਧਰ ਵਾਲੀ ਸਾਈਡ ਨਾਲ ਕਰ ਲੈਣਾ, ਠੀਕ ਆ। ਹੁਣ ਮੈਂ ਇਹ ਇੱਕ ਨਿਸ਼ਾਨ ਲਾ ਲੂੰਗੀ ਇਸ ਤਰ੍ਹਾਂ। ਇਹ ਆਪਣੇ ਕੋਲ ਵੱਧ ਸੀ, ਆਹ ਦੇਖੋ ਇਸ ਤਰ੍ਹਾਂ ਵਧੇਰੇ ਸੀ ਇਹ। ਆਹ ਵੇਖੋ, ਇੱਥੇ ਆਪਣੇ ਕੋਲ ਆਹ ਦੂਸਰਾ ਪੱਲਾ ਆਉਂਦਾ ਪਿਆ, ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜੀ, ਇਸ ਤਰ੍ਹਾਂ, ਠੀਕ ਆ। ਇਹ ਆਪਣਾ ਬਿਲਕੁਲ ਬਰਾਬਰ ਆਵੇ, ਠੀਕ ਆ। ਇਸ ਤਰ੍ਹਾਂ ਕਰਕੇ ਆਹ ਵਾਲੀ ਚੀਜ਼ ਦੀ ਹੁਣ ਮੈਂ ਇੱਥੋਂ ਕਟਿੰਗ ਕਰ ਦੂੰਗੀ, ਠੀਕ ਆ। ਇਸ ਤੋਂ ਬਾਅਦ ਕਿਸ ਤਰ੍ਹਾਂ ਆਪਾਂ ਬਣਾਉਣੀ ਹੈ ਸਲਵਾਰ, ਕਟਿੰਗ ਕਰਨੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਆਹ ਦੇਖੋ, ਠੀਕ ਆ। ਇਹਨੂੰ ਆਪਾਂ ਲੈ ਲਈ ਜਿੰਨੀ ਸਲਵਾਰ ਦੀ ਆਪਾਂ ਨੂੰ ਲੋੜ ਸੀ, ਜਿੰਨਾ ਆਪਣਾ ਇਹ ਕੱਪੜਾ ਸੀ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਠੀਕ ਹੈ। ਇਹਨੂੰ ਸਟਰੇਟ ਆਪਾਂ ਕਿਵੇਂ ਬਣਾਉਣਾ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ, ਠੀਕ ਹੈ। ਆਹ ਵਾਲਾ ਜਿਹੜੀ ਚੀਜ਼ ਆ ਇਹ ਇੱਕੋ ਜਿਹਾ ਨਹੀਂ ਆਪਣੇ ਕੋਲ ਵੱਧ, ਤੇ ਇਹਨੂੰ ਆਪਾਂ ਕੱਟ ਲਾਂਗੇ ਕਿਉਂਕਿ ਆਪਾਂ ਆਹ ਜਿਹੜੀ ਕਢਾਈ ਆ ਇਹਨੂੰ ਸੈਂਟਰ 'ਚ ਰੱਖਣਾ, ਠੀਕ ਆ। ਤੇ ਆਹ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹਾਂਜੀ ਦੇਖੋ, ਇਹ ਆਪਣੇ ਕੋਲ ਬਿਲਕੁਲ ਬਰਾਬਰ ਜਿਹੜਾ ਇੱਕੋ ਜਿਹਾ ਸਾਰਾ ਪੀਸ ਆ ਇਹ ਤਿਆਰ ਹੋ ਗਿਆ। ਹੁਣ ਤੁਸੀਂ ਜਦੋਂ ਸਟਰੇਟ ਬਣਾਉਣਾ ਕੀ ਕਰਨਾ, ਇਹਨੂੰ ਕਰ ਲੈਣਾ ਇਸ ਤਰ੍ਹਾਂ ਡਬਲ। ਆਹ ਦੇਖੋ, ਇਹ ਆਪਣੀ ਜਿਹੜੀ ਕਢਾਈ ਆ ਦੇਖੋ ਸੈਂਟਰ 'ਚ ਆ ਗਈ, ਹਨਾ। ਆਹ ਵੇਖੋ, ਤੇ ਇਹਨੂੰ ਵੇਖੋ ਹੇਠਾਂ ਬਿਲਕੁਲ ਆਪਣੀ ਕਢਾਈ ਦੇ ਨਾਲ ਜਿਹੜੀ ਕਢਾਈ ਆ ਚਾਰੇ ਪੱਲਿਆਂ ਦੀ ਮੈਚ ਹੁੰਦੀ ਆ, ਹਨਾ। ਆਹ ਦੇਖੋ ਸਾਰੀ ਚਾਰਾਂ ਪੱਲਿਆਂ ਦੀ ਆਪਣੀ ਇਹ। ਤੁਸੀਂ ਇਹ ਕਦੀ ਗਲਤੀ ਨਹੀਂ ਕਰਨੀ। ਪਹਿਲੋਂ ਸਭ ਤੋਂ ਆਪਾਂ ਕੀ ਕਰਨਾ, ਆਪਾਂ ਆਪਣੀ ਕਢਾਈ ਦੇਖਣੀ ਹੈ, ਠੀਕ ਆ।
ਆਪਾਂ ਇਹਨੂੰ ਫੋਰ ਫੋਲਡ ਕਰ ਲਿਆ ਸੀ, ਠੀਕ ਆ। ਆਪਣਾ ਪਹਿਲਾਂ ਇਸ ਤਰ੍ਹਾਂ ਸੀਗਾ, ਫਿਰ ਇਹਨੂੰ ਆਪਾਂ ਡਬਲ ਕੀਤਾ ਤੇ ਇਹ ਆਪਣਾ ਫੋਰ ਫੋਲਡ ਹੋ ਗਿਆ ਤੇ ਆਪਣੇ ਆਹ ਵਾਲੀ ਜਿਹੜੀ ਕਢਾਈ ਹੈ ਬਿਲਕੁਲ ਸੈਂਟਰ ਦੇ ਵਿੱਚ ਆ ਗਈ ਹੈ, ਠੀਕ ਹੈ। ਜੇ ਇਸ ਤਰ੍ਹਾਂ ਤੁਹਾਡੇ ਕੋਲ ਸਾਰੇ ਵੀ ਇਹ ਹੁੰਦੀ ਨਾ ਪੱਲੇ ਤੇ ਕਢਾਈ, ਤਾਂ ਉਹ ਵੀ ਆਪਣੀ ਇਸੇ ਤਰੀਕੇ ਨਾਲ ਤੁਸੀਂ ਸਲਵਾਰ ਦੀ ਜਿਹੜੀ ਉਹ ਕਟਿੰਗ ਕਰੋਗੇ। ਤੇ ਹੁਣ ਆਪਾਂ ਇਹਨੂੰ ਸਟਰੇਟ ਕਿਵੇਂ ਬਣਾਉਣਾ, ਇਹਨੂੰ ਇਸ ਤਰ੍ਹਾਂ ਕਰ ਰੱਖ ਲੈਣਾ ਆਪਾਂ ਤੇ ਆਹ ਵਾਲੀ ਚੀਜ਼ ਆਪਾਂ ਫੜਾਂਗੇ, ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਵਾ ਇਹਨੂੰ ਆਪਾਂ ਕਰ ਲੈਣਾ ਡਬਲ। ਆਪਣੇ ਲਾਈਟ ਨਹੀਂ ਆਉਂਦੀ ਪਈ, ਪ੍ਰੈਸ ਤੋਂ ਬਗੈਰ ਹੀ ਮੈਂ ਇਹਨੂੰ ਕਟਿੰਗ ਕਰੂੰਗੀ। ਤੁਸੀਂ ਵੀ ਮਤਲਬ ਵਧੀਆ ਤਰੀਕੇ ਨਾਲ ਇਹਨੂੰ ਪ੍ਰੈਸ ਕਰਕੇ ਇਸ ਤਰ੍ਹਾਂ ਸਾਰੇ ਕੱਪੜੇ ਨੂੰ ਡਬਲ ਕਰਕੇ ਫਿਰ ਇਹਨੂੰ ਤੁਸੀਂ ਕੀ ਕਰਨਾ, ਫੋਰ ਫੋਲਡ ਕਰ ਲੈਣਾ, ਠੀਕ ਆ। ਇਹਦੀ ਬੈਲਟ ਜਿਹੜੀ ਉਹ ਆਪਣੇ ਕੋਲ ਆਰਾਮ ਨਾਲ ਹੀ ਬਚ ਜਾਣੀ ਹੈ। ਇਸ ਤਰ੍ਹਾਂ ਪਹਿਲਾਂ ਸਾਰਾ ਨੂੰ ਡਬਲ ਕਰ ਲਿਆ, ਫਿਰ ਇਹਨੂੰ ਇਸ ਤਰੀਕੇ ਦੇ ਨਾਲ ਫੋਰ ਫੋਲਡ ਕਰ ਲਓ, ਬਿਲਕੁਲ ਵਧੀਆ ਤਰੀਕੇ ਨਾਲ ਇੱਕੋ ਜਿਹਾ ਤੁਸੀਂ ਨਾਪ ਕਰਕੇ ਕਰ ਲੈਣਾ ਤੇ ਫਿਰ ਇਹਨੂੰ ਵਿਛਾ ਲੈਣਾ। ਹਾਂਜੀ, ਆ ਦੇਖੋ ਆਪਾਂ ਇਹ ਵੀ ਫੋਰ ਫੋਲਡ ਹੋ ਗਿਆ ਆਪਣਾ, ਇਹ ਵੀ ਫੋਰ ਫੋਲਡ, ਅੱਧਾ ਅੱਧਾ ਇੰਚ ਆਪਾਂ ਇਹਨੂੰ ਉੱਪਰ ਵਧਾ ਕੇ ਰੱਖ ਲਿਆ। ਹੇਠਾਂ ਜਿਹੜਾ ਆਪਣਾ ਮਾਰਜਨ ਤੋਂ ਵੱਧ ਸੀਗਾ ਉਹ ਆਪਾਂ ਕਟਿੰਗ ਕਰ ਲਿਆ, ਕਿਉਂਕਿ ਆਪਾਂ ਅੱਧਾ ਅੱਧਾ ਇੰਚ ਦਾ ਹੀ ਮਾਰਜਨ ਇੱਥੇ ਰੱਖਣਾ ਵਾ। ਆਪਾਂ ਜਿਹੜੀ ਮੋਹਰੀ ਆ ਉਹ ਪਲੇਨ ਨਹੀਂ ਲਿਆਉਣੀ, ਆਪਾਂ ਮੋਹਰੀ ਆਹ ਵਾਲੀ ਕਢਾਈ ਵਾਲੀ ਲਿਆਉਣੀ ਆ। ਇਹ ਮੈਂ ਜਿਹੜਾ ਪਲੇਨ ਕੱਪੜਾ ਸੀ ਇਹ ਉਤਾਰਤਾ। ਜੇ ਤੁਸੀਂ ਮੋਹਰੀ ਇਹਦੀ ਬਣਾਉਣੀ ਆ ਤੇ ਫਿਰ ਤੁਸੀਂ ਲੈਂਥ ਉਸੇ ਹਿਸਾਬ ਨਾਲ ਇਹਦੀ ਰੱਖ ਲੈਣੀ ਆ। ਹੁਣ ਜੇ ਆਪਾਂ ਬਣਾਉਣੀ ਆ ਸੈਮੀ ਸਲਵਾਰ, ਉਹ ਕਿਸ ਤਰ੍ਹਾਂ ਬਣਾਉਣੀ ਆ, ਤੇ ਜੇ ਆਪਾਂ ਬਣਾਉਣੀ ਆ ਸਟਰੇਟ ਸਲਵਾਰ ਉਹ ਕਿਸ ਤਰ੍ਹਾਂ ਬਣਾਉਣੀ, ਉਹ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਆ। ਪਹਿਲਾਂ ਆਪਾਂ ਆਹ ਦੇਖੋ, ਇਹ ਆਪਣਾ ਵਾ 31 ਇੰਚ, 31 31 ਇੰਚ ਤੇ ਆਪਾਂ ਸਾਰੇ ਨਿਸ਼ਾਨ ਜਿਹੜੇ ਆ ਇਹ ਲਾ ਲੈਣੇ ਆ ਇਸ ਤਰ੍ਹਾਂ, ਕਿਉਂਕਿ ਇਹ ਆਪਣੀ ਜਿਹੜੀ ਲੈਂਥ ਆ ਇਹ ਆਪਣੀ ਬਰਾਬਰ ਹੋ ਜਾਏਗੀ, ਠੀਕ ਹੈ, ਇਸ ਤਰੀਕੇ ਨਾਲ, ਠੀਕ ਆ। ਇਹ ਆਪਣੀ ਹੋ ਗਈ ਲੈਂਥ ਹੋ ਗਈ ਸਲਵਾਰ ਦੀ। ਜੇ ਤੁਸੀਂ ਬਣਾਉਣੀ ਆ ਸਟਰੇਟ ਸਲਵਾਰ, ਫਿਰ ਤੁਸੀਂ ਕਿਸ ਤਰ੍ਹਾਂ ਬਣਾਉਣੀ ਆ? ਫਿਰ ਆਪਾਂ ਜਿੰਨਾ ਆਹ ਵਾਲਾ ਕੱਪੜਾ ਹੁੰਦਾ, ਜਿੰਨਾ ਆਪਾਂ ਆਹ ਫੋਰ ਫੋਲਡ ਕੀਤਾ, ਸਿਰਫ ਆਪਾਂ ਇਹਦੀ ਸਟਰੇਟ ਸਲਵਾਰ ਬਣਾਉਣੀ ਆ। ਇਹਦਾ ਨਾਪ ਮੰਨ ਕੇ ਚਲੋ ਆਪਣੇ ਕੋਲ 21 ਇੰਚ ਹੁੰਦਾ, ਠੀਕ ਆ। ਤੇ 21 ਇੰਚ ਤੁਸੀਂ ਇੱਥੋਂ ਇਸ ਤਰ੍ਹਾਂ ਰੱਖ ਕੇ 21 ਇੰਚ ਤੇ 22 ਵੀ ਰੱਖ ਸਕਦੇ ਜੇ। ਇਹ ਜਿਵੇਂ ਜੇ 18 ਇੰਚ, 18 ਹਿੱਪ ਵਾਲੀ ਜਿਹੜੀ ਆ ਸਲਵਾਰ ਦਾ ਤੁਸੀਂ ਬਣਾਉਣਾ ਹੋਵੇ ਤਾਂ ਉਹਦਾ ਤੁਸੀਂ 21 22 ਇੰਚ ਦਾ ਘੇਰ ਲੈ ਕੇ ਬਣਾਓ ਤੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਆ ਉਹ ਸਲਵਾਰ ਬਣੂਗੀ, ਠੀਕ ਆ। ਹੁਣ ਮੈਂ ਜਿਨ੍ਹਾਂ ਦੀ ਇਹ ਬਣਾਉਣੀ ਆ ਸਲਵਾਰ, ਉਹਨਾਂ ਦੀ ਜਿਹੜੀ ਹਿੱਪ ਆ ਉਹ 20 ਇੰਚ ਆ, ਠੀਕ ਆ। ਤੇ ਨਾਲੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਮਤਲਬ ਜ਼ਿਆਦਾ ਸਟਰੇਟ ਸਲਵਾਰ ਨਹੀਂ ਬਣਾਉਣੀ, ਥੋੜ੍ਹੀ ਜਿਹੀ ਸੈਮੀ ਜਿਹੀ ਬਣਾਉਣੀ ਹੈ, ਕਿਉਂਕਿ ਇਹ ਲਾਈਟ ਕਲਰ ਆ।
ਹਰ ਇੱਕ ਦੀ ਆਪੋ ਆਪਣੀ ਚੁਆਇਸ ਹੁੰਦੀ ਜਿਸ ਤਰ੍ਹਾਂ। ਹੁਣ ਮੈਂ ਇਹਨੂੰ ਥੋੜ੍ਹਾ ਵੱਧ ਘੇਰ ਵਾਲੀ ਬਣਾਉਂਗੀ ਤੇ ਉਹ ਕਿਸ ਤਰ੍ਹਾਂ ਬਣਾਉਂਗੀ, ਆਹ ਦੇਖੋ ਉਹਦੇ ਵਿੱਚ ਇੰਨਾ ਆਪਣੇ ਕੋਲ ਵੱਧ ਆ ਜਾਣਾ ਵਾ। ਜਿੰਨੀ ਆਪਾਂ ਮੋਰੀ ਰੱਖਣੀ ਆ ਆਪਾਂ ਉਹ ਰੱਖਾਂਗੇ। ਉਹਨਾਂ ਨੇ ਮੋਰੀ ਰੱਖਣੀ ਆ 6 ਇੰਚ, ਠੀਕ ਆ। ਤੇ ਉਹਦੇ ਵਿੱਚ ਆਪਾਂ 1 ਇੰਚ ਜਿਹੜਾ ਉਹ ਪਲੱਸ ਕਰ ਲਾਂਗੇ ਮਾਰਜਨ ਵਾਸਤੇ। ਆਪਾਂ 7 ਇੰਚ ਤੇ ਇਹ ਨਿਸ਼ਾਨ ਲਾ ਲਿਆ। ਤੇ ਜੇ ਤੁਸੀਂ ਭਾਵੇਂ ਥੋੜ੍ਹਾ 7.5 ਤੱਕ ਵੀ ਕਰ ਸਕਦੇ ਜੇ, ਯਾਨੀ ਕਿ 1 ਜਾਂ 1.5 ਇੰਚ ਤੁਸੀਂ ਇੱਥੋਂ ਜਿਹੜਾ ਮਾਰਜਨ ਵਾਸਤੇ ਆ ਉਹ ਵਧੇਰੇ ਕੱਪੜਾ ਲੈਣਾ। ਮੈਂ 7.5 ਇੰਚ ਤੇ ਇੱਕ ਨਿਸ਼ਾਨ ਲਾ ਲਿਆ, ਇਹ ਆਪਣਾ ਮੋਰੀ ਦਾ ਨਿਸ਼ਾਨ ਹੋ ਗਿਆ। ਹੁਣ ਆਪਾਂ ਇੱਥੇ ਲਾਵਾਂਗੇ ਆਸਣ ਦਾ ਨਿਸ਼ਾਨ। ਆਸਣ ਆਪਾਂ ਉਹਨਾਂ ਦਾ ਜਿਹੜਾ ਤਿਆਰ ਆ ਉਹ ਰੱਖਣਾ ਵਾ, ਯਾਨੀ ਕਿ ਆਪਾਂ 9.5 ਇੰਚ ਤੇ ਨਿਸ਼ਾਨ ਲਾਵਾਂਗੇ, ਕਿਉਂਕਿ 18 ਛਾਤੀ ਵਾਲੇ 20 ਹਿੱਪ ਵਾਲਿਆਂ ਦੀ ਆਪਾਂ ਸਲਵਾਰ ਦੀ ਕਟਿੰਗ ਕਰਦੇ। 5 ਇੰਚ ਆਪਣਾ ਜਿਹੜਾ ਵਾ ਉੱਪਰੋਂ ਇਹ ਬੈਲਟ ਵਾਲਾ ਐਡ ਹੋ ਜੂ। ਜੇ ਤੁਸੀਂ ਬੈਲਟ ਨਿੱਕੀ ਜਾਂ ਵੱਡੀ ਪਾਉਂਦੇ ਜੇ ਤੇ ਉਹਦੇ ਹਿਸਾਬ ਨਾਲ ਹੀ ਤੁਸੀਂ ਆਹ ਵਾਲਾ ਜਿਹੜਾ ਆਸਣ ਵਾ ਇਹ ਇੱਥੋਂ ਰੱਖ ਲੈਣਾ ਹੁੰਦਾ। ਹੁਣ ਦੇਖੋ ਇਹ 14.5 ਵਾ ਤੇ ਜਦੋਂ ਮੈਂ ਇਹਨੂੰ ਤਿਆਰ ਕਰੂੰਗੀ ਇਹ ਮੇਰਾ 13.5 ਇੰਚ ਆਸਣ ਜਿਹੜਾ ਵਾ ਉਹ ਤਿਆਰ ਰਹਿ ਜੂਗਾ। ਤੇ ਆਮ ਜੇ ਆਪਾਂ 5 ਇੰਚ ਦੀ ਤੁਸੀਂ ਬੈਲਟ ਪਾਉਂਦੇ ਜੇ ਨਾ, 10 ਇੰਚ ਦਾ ਆਰਾਮ ਨਾਲ ਤੁਸੀਂ ਆਸਣ ਇੱਥੋਂ ਰੱਖ ਲਿਆ ਕਰੋ, ਝੋਲੀ ਜਾਂ ਆਸਣ ਜੋ ਵੀ ਤੁਸੀਂ ਬੋਲਦੇ ਜੇ, ਕਦੀ ਵੀ ਤੁਹਾਨੂੰ ਕਿਸੇ ਦੀ ਸਲਵਾਰ ਦੀ ਕੋਈ ਜਿਹੜੀ ਆ ਉਹ ਮੁਸ਼ਕਲ ਨਹੀਂ ਆਊਗੀ, ਠੀਕ ਆ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਇਹ Kadhai ਵਾਲੀ ਸਲਵਾਰ ਦੀ ਕਟਿੰਗ ਜਿਹੜੀ ਆ ਉਹ ਕਰਦੇ ਆ। ਦੁਬਾਰਾ ਫੇਰ ਦੱਸਦਾਂ, ਜੇ ਤੁਸੀਂ ਬਣਾਉਣੀ ਸਟਰੇਟ ਸਲਵਾਰ ਫਿਰ ਤੁਸੀਂ ਇੱਥੋਂ 21 ਇੰਚ ਦਾ 21 ਜਾਂ 22 ਇੰਚ ਤੇ ਦਾ ਨਿਸ਼ਾਨ ਲਾ ਕੇ ਇਸ ਤਰੀਕੇ ਦੇ ਨਾਲ ਤੇ ਉਹਦਾ ਤੁਸੀਂ ਇੱਥੋਂ ਆਸਣ ਰੱਖ ਲੈਣਾ, ਜਿਸ ਤਰ੍ਹਾਂ ਆਪਾਂ 10 ਰੱਖ ਲਿਆ ਮੰਨ ਲਓ ਹਨਾ, ਤੇ 5 ਇੰਚ ਦੀ ਆਪਣੀ ਬੈਲਟ ਪੈ ਜਾਣੀ ਆ। ਤੇ ਇੱਥੋਂ ਜਿੰਨੀ ਮੋਹਰੀ ਜਾਂ 7 ਜਿੰਨੀ ਵੀ ਤੁਸੀਂ ਰੱਖਦੇ ਜੇ ਹਨਾ, ਜਿਹੜੀ ਸਟਰੇਟ ਸਲਵਾਰ ਹੁੰਦੀ ਉਹਦੀ ਮੋਹਰੀ 8 ਤੱਕ ਵੀ ਹੋ ਜਾਂਦੀ ਆ। ਉੱਥੇ ਨਿਸ਼ਾਨ ਲਾ ਕੇ 1 ਇੰਚ ਤੁਸੀਂ ਮਾਰਜਨ ਵਾਸਤੇ ਕਰਕੇ ਇਹਨਾਂ ਨੂੰ ਤੁਸੀਂ ਆਪਸ ਵਿੱਚ ਮਿਲਾ ਦਿਓ। ਇਹ ਤੁਹਾਡੀ ਬਿਲਕੁਲ ਸਟਰੇਟ ਸਲਵਾਰ ਵਾਲੀ ਜਿਹੜੀ ਲੁੱਕ ਆਊਗੀ, ਸਟਰੇਟ ਸਲਵਾਰ ਬਣ ਜੂਗੀ, ਠੀਕ ਆ। ਕਢਾਈ ਵੀ ਆਪਣੀ ਸੈਂਟਰ ਦੇ ਵਿੱਚ ਆ ਜੂਗੀ ਤੇ ਆਪਣੀ ਜਿਹੜੀ ਇਹ ਸਲਵਾਰ ਵੀ ਆ ਇਹ ਸਟਰੇਟ ਬਣ ਜੂ। ਹੁਣ ਆਪਾਂ ਥੋੜੀ ਸੈਮੀ ਬਣਾਉਣੀ ਆ, ਉਹਦੇ ਹਿਸਾਬ ਨਾਲ ਮੈਂ ਆਹ ਵਾਲਾ ਜਿਹੜਾ ਕੱਪੜਾ ਮੈਂ ਕਟਿੰਗ ਨਹੀਂ ਕਰਨਾ, ਇਹਨੂੰ ਮੈਂ ਵਿੱਚ ਹੀ ਐਡ ਕਰ ਲੈਣਾ। ਤੇ ਆਪਾਂ ਇਹਦੀ ਹੁਣ ਜਿਹੜਾ ਆਹ ਵਾਲਾ ਨਿਸ਼ਾਨ ਆ ਇਹ ਲਾਵਾਂਗੇ ਤੇ ਇਹ ਮੈਂ ਲਾਉਂਗੀ ਇਹਦੇ ਨਾਲ, ਸ਼ੇਪਰ ਨਾਲ, ਕਿਉਂਕਿ ਇਹਦਾ ਆਹ ਵਾਲੀ ਜਿਹੜੀ ਚੀਜ਼ ਹੈ ਮੈਂ ਵੱਧ ਲਈ ਹੈ ਤੇ ਇੱਥੋਂ ਆਹ ਵਾਲਾ ਜਿਹੜੀ ਚੀਜ਼ ਨਾ ਇਹ ਥੋੜੀ ਘੱਟ ਜੂਗੀ ਤੇ ਇਹਦੀ ਜਿਹੜੀ ਸ਼ੇਪ ਆ ਬਿਲਕੁਲ ਵਧੀਆ ਤਰੀਕੇ ਦੇ ਨਾਲ ਆਊਗੀ। ਤੇ ਆਹ ਮੈਂ 7.5 ਇੰਚ ਤੇ ਲਾਇਆ ਨਿਸ਼ਾਨ, ਉਧਰੋਂ ਮੈਂ ਇਹਨੂੰ ਬਣਾਉਂਗੀ ਇੱਥੇ ਝੋਲੀ ਵਾਲੇ ਨਿਸ਼ਾਨ ਦੇ ਨਾਲ ਤੇ ਇਹਦੀ ਆਪਾਂ ਕਰ ਲੈਣੀ ਹੈ ਕਟਿੰਗ, ਠੀਕ ਆ, ਬਿਲਕੁਲ ਵਧੀਆ ਤਰੀਕੇ ਨਾਲ। ਹੁਣ ਇਹ ਜਿਹੜਾ ਜੋੜ ਆ ਇਹਨੂੰ ਇਸ ਤਰ੍ਹਾਂ ਹੀ ਆਪਾਂ ਪਾ ਲੈਣਾ ਉੱਪਰੋਂ ਹੇਠਾਂ ਨੂੰ ਜਦੋਂ ਆਪਾਂ ਸਿਲਾਈ ਕਰਾਂਗੇ। ਤੇ ਹੋ ਸਕਿਆ ਤਾਂ ਮੈਂ ਇਹਦੀ ਸਿਲਾਈ ਦੀ ਵੀਡੀਓ ਵੀ ਪਾਉਂਗੀ ਕਿ ਇਹਦੀਆਂ ਚੋਣਾਂ ਆਪਾਂ ਕਿਸ ਹਿਸਾਬ ਨਾਲ ਪਾਉਣੀਆਂ ਕਿ ਜਿਹੜੀ ਆਪਣੀ ਸਲਵਾਰ ਆ ਉਹ ਬਿਲਕੁਲ ਸਿੱਧੀ, ਜਿਹੜੀ ਕਰੀਜ਼ ਆ ਸਲਵਾਰ ਦੀ ਬਿਲਕੁਲ ਰਵੇ, ਸਹੀ ਰਵੇ। ਤੇ 1 ਇੰਚ ਦੀ ਆਪਾਂ ਇੱਥੇ ਹੋਰ ਪਾਵਾਂਗੇ, 1 ਇੰਚ ਦੀ ਥੋੜ੍ਹੀ ਜਿਹੀ ਇੱਥੋਂ ਮੈਂ ਘਾਟ ਪਾਉਂਗੀ ਤਾਂ ਜੋ ਜਿਹੜਾ ਪਹੁੰਚ ਆ ਮੋਹਰੀ ਆ ਉਹ ਬਿਲਕੁਲ ਆਪਣਾ ਸਹੀ ਰਹੇ।
ਆਹ ਦੇਖੋ, 1 ਇੰਚ ਤੇ ਲਾ ਕੇ ਇਹਨੂੰ ਇਸ ਤਰ੍ਹਾਂ ਜਿੱਥੇ ਇਹ ਜਾ ਕੇ ਆਹ ਨਿਸ਼ਾਨ ਇਸ ਤਰ੍ਹਾਂ ਮੈਚ ਹੋ ਜੇ ਇੱਦਾਂ, ਉੱਥੋਂ ਤੱਕ ਆਪਾਂ ਇਹ ਇਸ ਤਰੀਕੇ ਦੇ ਨਾਲ, ਹੁਣ ਮੈਂ ਤੁਹਾਨੂੰ ਲਾ ਕੇ ਨਿਸ਼ਾਨ ਦਿਖਾਉਣੀ ਹਾਂ। ਹਾਂ ਦੇਖੋ, ਇਹ ਇਸ ਤਰ੍ਹਾਂ ਸ਼ੇਪ ਦੇ ਵਿੱਚ ਆਪਾਂ ਨੂੰ ਲੈ ਆਉਣਾ ਤੇ ਇੱਥੇ ਆਣ ਕੇ ਆਪਾਂ ਜਿੱਥੇ ਆਪਣਾ ਨਾਲ ਇਹ ਮਿਲ ਜਾਂਦਾ ਕਿੰਨੇ ਇੰਚ ਤੇ, ਆਹ ਦੇਖੋ, ਇਹ 12 ਕੁ ਇੰਚ ਤੇ ਇੱਥੇ ਆਣ ਕੇ ਨਾਲ ਆਪਣਾ ਮੈਚ ਹੋ ਗਿਆ, 12-13 ਇੰਚ ਤੇ, ਠੀਕ ਆ। ਇਸੇ ਹਿਸਾਬ ਨਾਲ ਤੁਸੀਂ ਵੀ ਇਹਦੀ ਜਿਹੜੀ ਹੈ ਸਲਵਾਰ ਦੀ ਕਟਿੰਗ ਕਰ ਸਕਦੇ ਜੇ ਤੇ ਇਸ ਤਰ੍ਹਾਂ ਵਾਲੀ ਕਢਾਈ ਨੂੰ ਤੁਸੀਂ ਸਟਰੇਟ ਸਲਵਾਰ ਦੇ ਲੁੱਕ ਜਿਹੜੀ ਆ ਉਹ ਦੇ ਸਕਦੇ ਹੋ। ਹੁਣ ਮੈਂ ਇਹਨੂੰ ਕਰਦੀ ਹਾਂ ਕਟਿੰਗ। ਹਾਂਜੀ, ਦੇਖੋ ਜੀ, ਆਪਾਂ ਹੁਣ ਇਹਨੂੰ ਇੰਚੀ ਟੇਪ ਨਾਲ ਇੱਦਾਂ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ ਤੇ ਇਹ ਇੰਨਾ ਕੱਪੜਾ ਜਿਹੜਾ ਵਾ ਇਹ ਆਪਣਾ ਇਸ ਤਰ੍ਹਾਂ ਆਊਗਾ। ਆਹ ਦੇਖੋ, ਠੀਕ ਹੈ। ਤੇ ਇਹ ਜਿਹੜਾ ਕੱਪੜਾ ਵਾ ਫਿਰ ਇਹ ਆਪਾਂ ਨੂੰ ਪਿੱਛੇ ਬੈਕ ਤੇ ਖੜੀ ਖੜੀ ਜੀ ਸਲਵਾਰ ਨਹੀਂ ਰਹਿਣ ਦਿੰਦਾ, ਹਨਾ, ਫਿਰ ਇਹ ਪਿੱਛੇ ਡਿੱਗੂਗਾ ਸਲਵਾਰ ਤੇ ਆਪਣੀ ਤੇ ਬੈਕ ਜਦੋਂ ਆਪਣੀ ਨਾਲੀ ਵਾਲੀ ਸੀਨ ਆਊਗੀ, ਫਿਟਿੰਗ ਵਾਲੀ ਸੀਨ ਆਊਗੀ ਨਾ, ਇਹ ਕੱਪੜਾ ਜਿਹੜਾ ਆਪਣਾ ਪਿੱਛੇ ਡਿੱਗੂਗਾ ਤੇ ਜਦੋਂ ਇੰਨੇ ਹੀ ਇਹ ਕਟਿੰਗ ਹੋ ਗਿਆ, ਇਹਨੇ ਸਲਵਾਰ ਨੇ ਫਿਰ ਖੜੀ ਖੜੀ ਰਹਿਣਾ, ਠੀਕ ਆ। ਇਸ ਤਰੀਕੇ ਦੇ ਨਾਲ ਆਪਾਂ ਇਹ ਕਟਿੰਗ ਕਰਨੀ ਹੈ। ਆਹ ਨਹੀਂ ਆਪਾਂ ਕਟਿੰਗ ਕਰਨੀ, ਇਹ ਆਪਣਾ ਗਲਤ ਆ, ਠੀਕ ਹੈ, ਆਹ ਕਟਿੰਗ ਕਰਨਾ ਆਪਾਂ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਬੈਲਟ ਦੀ ਕਟਿੰਗ। ਇਹ ਆਪਣਾ ਆਹ ਦੇਖੋ ਮੋਹਰੀ ਹੋ ਗਈ, ਆਹ ਆਪਣੇ ਕੁੰਦੇ ਕਹਿ ਲਓ ਜਾਂ ਇਹਨਾਂ ਨੂੰ ਕਈ ਕਲੀਆਂ ਬੋਲਦੇ। ਹੁਣ ਆਪਾਂ ਕਰਨੀ ਬੈਲਟ ਕਟਿੰਗ। ਬੈਲਟ ਆਪਣੀ ਇਹਦੇ ਵਿੱਚੋਂ ਹੀ ਬਚ ਵੇਖੋ ਇੱਦਾਂ, ਕਿਉਂਕਿ ਆਪਾਂ ਸਾਂਝਾ ਕੱਪੜਾ ਲਾ ਲਿਆ ਸੀ ਤੇ ਜਿਹੜਾ ਕੰਨੀ ਵਾਲਾ ਕੱਪੜਾ ਸੀ ਉਹਨੂੰ ਆਪਾਂ ਵਿੱਚ ਕਰ ਲਿਆ ਸੀ। ਇੱਥੋਂ ਤੁਸੀਂ ਬੜੇ ਆਰਾਮ ਨਾਲ ਬੈਲਟ ਦੀ ਕਟਿੰਗ ਜਿਹੜੀ ਆ ਉਹ ਕਰ ਸਕਦੇ ਜੇ ਤੇ ਆਹ ਜਿਹੜਾ ਕੱਪੜਾ ਇਹ ਆਪਣੇ ਕੋਲ ਇਸ ਤਰ੍ਹਾਂ ਬਿਲਕੁਲ ਵਧੀਆ ਚੌਰਸ ਬਚ ਜਾਂਦਾ, ਠੀਕ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਜੇ ਤੁਸੀਂ ਕਮੈਂਟ ਕਰਦੇ ਜੇ ਨਾ, ਫਿਰ ਜਿਹੜਾ ਹੋਰ ਵੀ ਵੀਡੀਓ ਬਣਾਉਣ ਨੂੰ ਦਿਲ ਕਰਦਾ, ਠੀਕ ਆ।
ਇਸ ਤਰੀਕੇ ਨਾਲ ਤੁਸੀਂ ਇਹਨੂੰ ਕਰ ਲੈਣਾ ਜਿੰਨੀ ਆਪਾਂ ਨੂੰ ਬੈਲਟ ਚਾਹੀਦੀ। ਕਿ ਆਪਾਂ 5 ਇੰਚ ਦੀ ਬੈਲਟ ਰੈਡੀ ਰੱਖਣੀ ਆ ਤੇ 8 ਇੰਚ ਦੀ ਮੈਂ ਜਿਹੜੀ ਇਹਦੀ ਕਟਿੰਗ ਕਰਨੀ ਆ, ਉਹ ਕਿਸ ਤਰੀਕੇ ਨਾਲ ਕਰਨੀ ਆ। ਦੇਖੋ ਜਿੱਥੇ ਆਹ ਵਾਲਾ ਜਿਹੜੀ ਹੈ ਨਾ, ਇਹ ਹੇਠੋਂ ਆਹ ਦੇਖੋ ਛੋਟੀ ਆ ਸਾਈਡ, ਆਪਾਂ ਇਹਨੂੰ ਬਰਾਬਰ ਕਰ ਲੈਂਦੇ ਇੱਥੋਂ, ਆਹ ਦੇਖੋ, ਠੀਕ ਆ। ਹੁਣ ਜਿੱਥੇ ਆਪਣਾ ਇਸ ਤਰ੍ਹਾਂ 8 ਇੰਚ ਹੁੰਦਾ ਪਿਆ ਨਾ, ਆਹ ਵੇਖੋ, ਉੱਥੇ ਤੁਸੀਂ ਇੱਦਾਂ ਬਰਾਬਰ ਵਾਲਾ ਨਿਸ਼ਾਨ ਜਿਹੜਾ ਉਹ ਲਾ ਲੈਣਾ ਇਸ ਤਰ੍ਹਾਂ, ਠੀਕ ਆ। 8 ਇੰਚ ਹੋ ਗਿਆ, 8 ਇੰਚ ਤੇ 2-4 ਨਿਸ਼ਾਨ ਆਪਾਂ ਇਸ ਤਰ੍ਹਾਂ ਹੀ ਲਾ ਲੈਣੇ ਇਸ ਤਰ੍ਹਾਂ, ਠੀਕ ਆ। ਆਹ ਦੇਖੋ ਇੱਥੋਂ ਤੱਕ ਲਾ ਲੈਣਾ ਜਿੱਥੋਂ ਤੱਕ ਆਪਣਾ ਇਹ 8 ਇੰਚ ਕੱਪੜਾ ਹੈਗਾ। ਜੇ ਤੁਹਾਡੀ ਛੋਟੀ ਹੈ ਬੈਲਟ ਤੁਸੀਂ ਕੱਢ ਸਕਦੇ ਹੋ, ਨਹੀਂ ਛੋਟੀ ਤੇ ਫਿਰ ਤੁਸੀਂ ਇਹਦੇ ਵਿੱਚੋਂ ਹੀ ਆਪਣੀ ਆਰਾਮ ਨਾਲ ਬੈਲਟ ਜਿਹੜੀ ਆ ਉਹਦੀ ਕਟਿੰਗ ਕਰ ਸਕਦੇ ਜੇ। ਤੇ ਵੈਸੇ ਮੈਨੂੰ ਤੇ ਇਹ ਆਦਤ ਆ ਵੀ ਜਿੰਨਾ ਵੀ ਹੋ ਸਕੇ ਇਸ ਤਰ੍ਹਾਂ ਆਪਾਂ ਕੱਪੜਾ ਸਾਰਾ ਵੰਡ ਕੇ ਲੈ ਆਉਣਾ ਹੁੰਦਾ, ਠੀਕ ਆ। ਹੁਣ ਆਪਾਂ ਇਹਨੂੰ ਕਰ ਲੈਂਦੇ ਬਰਾਬਰ। ਹਾਂ ਦੇਖੋ, ਤੇ ਹੁਣ ਆਪਣੇ ਕੋਲ 20 ਇੰਚ ਦੀ ਹਿੱਪ ਆ ਉਹਨਾਂ ਦੀ, ਤੇ ਆਪਾਂ 22 ਇੰਚ ਦੀ ਬੈਲਟ ਪਾਵਾਂਗੇ ਤੇ 1 ਇੰਚ ਆਪਾਂ ਵੱਧ ਰੱਖਾਂਗੇ ਮਾਰਜਨ ਵਾਸਤੇ। 23 ਇੰਚ ਤੇ ਆਪਾਂ ਲਓ ਨਿਸ਼ਾਨ ਲਾ ਲਿਆ, ਠੀਕ ਆ। ਇੱਧਰ ਵੀ ਆਪਾਂ 23 ਇੰਚ ਤੇ ਨਿਸ਼ਾਨ ਲਾ ਲਿਆ, ਇਹਨੂੰ ਆਪਾਂ ਆਪਸ ਵਿੱਚ ਮਿਲਾ ਦਾਂਗੇ ਤੇ ਇਹ ਆਪਣੀ ਦੇਖੋ ਬੈਲਟ ਵੀ ਬੜੇ ਆਰਾਮ ਦੇ ਨਾਲ ਦੇਖੋ ਬਣ ਗਈ, ਠੀਕ ਆ। ਆਪਣੀ ਬੈਲਟ ਹੋ ਗਈ। ਇਹ ਜਦੋਂ ਆਪਾਂ ਬੈਲਟ ਤਿਆਰ ਕਰਾਂਗੇ, ਆਪਾਂ ਇਹਨੂੰ 5 ਇੰਚ ਦੀ ਹੀ ਤਿਆਰ ਕਰਨਾ। ਅੱਧਾ ਇੰਚ ਆਪਣਾ ਹੇਠੋਂ ਜਿੱਥੇ ਆਪਾਂ ਸੋਨਾ ਵਾਲ ਪਾਉਣੇ ਆ ਉੱਥੇ ਆ ਜਾਣਾ, ਤੇ 2.5 ਇੰਚ ਦੀ ਆਪਾਂ ਫੋਲਡਿੰਗ ਕਰ ਦੇਣੀ ਤੇ 5 ਇੰਚ ਇਹ ਆਪਣੀ ਬੈਲਟ ਰੈਡੀ ਰਹਿ ਜਾਣੀ, ਠੀਕ ਆ। ਹੁਣ ਜੇ ਤੁਸੀਂ ਹੋਰ ਕਰਨਾ ਤੇ ਇਹਦੇ ਵਿੱਚ ਆਪਣੇ ਬੜੇ ਆਰਾਮ ਨਾਲ ਪਹੁੰਚੇ, ਜਿਹੜੇ ਥੱਲੇ ਆਪਾਂ ਕੱਪੜਾ ਲਾਉਣਾ, ਮੋਹਰੀ ਤਿਆਰ ਕਰਨੀ, ਉਹ ਨਿਕਲ ਆਉਣੀ ਹੈ ਤੇ ਆਹ ਆਪਣਾ ਪੀਸ ਇਸ ਤਰ੍ਹਾਂ ਹੀ ਬਿਲਕੁਲ ਵਧੀਆ ਤਰੀਕੇ ਨਾਲ ਬਚ ਜਾਣਾ। ਤੇ ਜੇ ਤੁਹਾਨੂੰ ਸਟਿਚਿੰਗ ਦੀ ਵੀਡੀਓ ਚਾਹੀਦੀ ਹੋਈ ਤੇ ਜ਼ਰੂਰ ਕਮੈਂਟ ਕਰਿਓ, ਆਪਾਂ ਤੁਹਾਨੂੰ ਸਟਿਚਿੰਗ ਦੀ ਵੀਡੀਓ ਵੀ ਪਾਵਾਂਗੇ। ਅੱਗੇ ਆਪਾਂ ਦੋ ਸਲਵਾਰਾਂ ਦੀ ਕਟਿੰਗ ਵਾਲੀ ਵੀਡੀਓ ਪਾਈ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਹਨਾਂ ਦੀ ਸਟਿਚਿੰਗ ਸਾਰੇ ਮੰਗਦੇ ਸੀ ਕਿ ਦੀਦੀ ਸਟਿਚਿੰਗ ਦੀ ਵੀਡੀਓ ਪਾਓ, ਉਹ ਆਪਣੇ ਕੋਲੋਂ ਨਹੀਂ ਪਈ। ਹੁਣ ਆਪਾਂ ਇਹ ਵਾਲੀ ਜਿਹੜੀ ਆ ਇਹਦੀ ਵੀ ਆਪਾਂ ਜ਼ਰੂਰ ਸਟਿਚਿੰਗ ਦੀ ਵੀਡੀਓ ਵੀ ਪਾਵਾਂਗੇ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਵੀਡੀਓ ਤੇ, ਤੇ ਲਾਈਕ ਤੇ ਜ਼ਰੂਰ ਕਰਿਓ ਨਾ। ਕਰਨਾ ਉਹਦੀ ਆਪਾਂ ਜਿਸ ਤਰ੍ਹਾਂ ਪਹਿਲੀ ਸਲਵਾਰ ਦੀ ਆਹ ਵਾਲੀ ਕਢਾਈ ਨੂੰ ਮੈਚ ਕਰਕੇ ਤੇ ਇਹ ਆਪਾਂ ਕਟਿੰਗ ਜਿਹੜੀ ਉਹਦੀ ਕਰ ਲਈ ਸੇਮ ਜਿਸ ਤਰ੍ਹਾਂ ਆਪਾਂ ਪਹਿਲੀ ਸਲਵਾਰ ਦੀ ਕੀਤੀ। ਹੁਣ ਆਪਣੇ ਕੋਲ ਬਾਕੀ ਕੱਪੜਾ ਬਚਿਆ ਆ, ਠੀਕ ਆ। ਤੇ ਇਹ ਨੂੰ ਇਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਉਸ ਸਲਵਾਰ ਦਾ ਕੀਤਾ ਸੀ ਨਾ, ਕੱਪੜੇ ਨੂੰ ਅੱਧਾ ਦੂਹਰਾ ਕਰਕੇ ਆਹ ਦੇਖੋ ਆਪਾਂ ਚੌੜਾ ਕਰ ਲਿਆ ਕਰਲੀ ਨੂੰ ਕਰਲੀ ਨਾਲ ਫੜ ਕੇ। ਤੇ ਇਹਦੇ ਵਿੱਚ ਕੀ ਮੁਸ਼ਕਲ ਆਉਂਦੀ ਹੈ ਆਪਾਂ ਨੂੰ, ਇੱਧਰ ਵੇਖੋ, ਇਹ ਆਪਾਂ ਬਰਾਬਰ ਇਸ ਤਰ੍ਹਾਂ ਵਿਛਾਉਂਦੇ ਪਏ, ਇੰਨਾ ਇਹ ਆਪਣਾ ਘਟਦਾ ਪਿਆ, ਠੀਕ ਆ। ਆਪਣੀ ਜਿਹੜੀ ਇਹ ਲੈਂਥ ਆ ਇਹ ਬਰਾਬਰ ਨਹੀਂ ਆਉਂਦੀ ਪਈ। ਜੇ ਜਿਸ ਤਰ੍ਹਾਂ ਮੈਂ ਮੋਹਰੀ ਦੇ ਹਿਸਾਬ ਨਾਲ ਮੈਂ ਆਪਣਾ ਇਹ ਕਰਾਂ ਤੇ ਮੈਨੂੰ ਇੱਦਾਂ 10 ਇੰਚ ਦੀ ਇੱਥੇ ਝੋਲੀ ਰੱਖ ਕੇ ਤੇ ਮੈਂ 7 ਇੰਚ ਦਾ ਜਿੱਦਾਂ ਰੱਖਣਾ, ਤੇ ਇਸ ਤਰ੍ਹਾਂ ਮੇਰਾ ਵੈਸੇ ਇਹ ਪੂਰਾ ਹੋ ਜਾਂਦਾ, ਬਰਾਬਰ ਆਉਂਦਾ ਪਿਆ। ਮਤਲਬ ਜੇ ਤੁਹਾਡੇ ਕੋਲ ਨਾਪ ਵੱਡਾ ਵਾ, ਇਸ ਤਰੀਕੇ ਨਾਲ ਤੁਹਾਡਾ ਇਹ ਚੀਜ਼ ਨਹੀਂ ਪੂਰੀ ਆਉਂਦੀ, ਤਾਂ ਫਿਰ ਇਹਨੂੰ ਆਪਾਂ ਕੀ ਕਰਨਾ, ਦੋ ਸਾਈਡਾਂ ਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਚੁੱਕਣਾ। ਆਹ ਵਾਲੇ ਜਿਹੜਾ ਸਾਈਡ ਆ ਇਹਨੂੰ ਆਪਾਂ ਹੇਠਾਂ ਨੂੰ ਇਸ ਤਰ੍ਹਾਂ ਲੈ ਆਉਣਾ, ਆਹ ਵਾਲੀ ਜਿਹੜੀ ਸਾਈਡ ਆ ਇਹਨੂੰ ਆਪਾਂ ਇੱਧਰੋਂ ਬਰਾਬਰ ਵਿਛਾ ਲੈਣਾ। ਕੱਪੜੇ ਨੂੰ ਤੁਸੀਂ ਸਾਰਾ ਬਰਾਬਰ ਜਿਹੜਾ ਉਹ ਪਹਿਲਾਂ ਕਰ ਲੈਣਾ, ਠੀਕ ਆ। ਮੇਰਾ ਆਹ ਵਾਲਾ ਸਾਈਡ ਬਰਾਬਰ ਆ, ਮੈਂ ਇਹ ਰੱਖ ਲੈਂਦੀ ਹਾਂ ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲੀ ਨੂੰ ਅੱਧਾ ਅੱਧਾ ਇੰਚ ਉੱਪਰ ਚੜ੍ਹਾ ਕੇ ਰੱਖਿਆ ਸੀ, ਇਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਅੱਧਾ ਇੰਚ ਉੱਪਰ ਚੜ੍ਹਾ ਕੇ ਰੱਖ ਲੈਣਾ ਇਸ ਤਰੀਕੇ ਨਾਲ। ਆਹ ਦੇਖੋ ਕਿ ਆਪਾਂ ਜਦੋਂ ਸਿਲਾਈ ਕਰੀਏ ਉਨਾ ਮਾਰਜਨ ਆਪਣਾ ਜਿਹੜਾ ਵਾ ਇਹਦੇ ਵਿੱਚ ਐਡ ਹੋ ਜੇ, ਠੀਕ ਹੈ। ਇਸ ਤਰ੍ਹਾਂ ਕਰਕੇ ਤੇ ਇਸ ਤੋਂ ਗਾੜੀ ਕੀ ਕਰਨਾ ਆਪਾਂ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਇਹਦਾ ਜਿਹੜਾ ਮੋਹਰੀ ਆ ਉਹ 7 ਇੰਚ ਤਿਆਰ ਰੱਖਣੀ ਆ, ਠੀਕ ਆ। ਤੇ ਆਪਾਂ 7.5 ਇੰਚ ਜਾਂ ਯਾਨੀ ਕਿ 7 ਇੰਚ ਤਿਆਰ ਰੱਖਣੀ ਆ ਤੇ ਆਪਾਂ 1 ਇੰਚ ਵੱਧ ਲਾਵਾਂਗੇ, 8 ਇੰਚ ਤੇ ਆਪਾਂ ਨਿਸ਼ਾਨ ਇਹ ਲਾ ਲਾਂਗੇ, ਠੀਕ ਹੈ। ਇਸ ਤਰ੍ਹਾਂ 8 ਇੰਚ ਤੇ ਨਿਸ਼ਾਨ ਲਾ ਲਿਆ। ਇੱਧਰ ਆਪਾਂ 10 ਇੰਚ ਝੋਲੀ ਦਾ ਨਿਸ਼ਾਨ ਲਾਵਾਂਗੇ, 5 ਇੰਚ ਦੀ ਆਪਣੀ ਬੈਲਟ ਆ ਜਾਏਗੀ, ਠੀਕ ਹੈ। ਆ ਦੇਖੋ, ਸਾਈਜ਼ ਨਿੱਕਾ ਵੱਡਾ ਹੋਵੇ ਤਾਂ ਤੁਸੀਂ ਝੋਲੀ ਦਾ ਜਿਹੜਾ ਨਿਸ਼ਾਨ ਆ ਉਹਨੂੰ ਨਿੱਕਾ ਵੱਡਾ ਕਰ ਸਕਦੇ ਜੀ। ਹੁਣ ਇਸ ਝੋਲੀ ਵਾਲੇ ਨਿਸ਼ਾਨ ਨੂੰ ਤੇ ਆਪਾਂ ਜਿਹੜਾ ਮੋਹਰੀ ਦਾ ਨਿਸ਼ਾਨ ਰੱਖਿਆ ਇਹਨੂੰ ਆਪਸ ਵਿੱਚ ਇਸ ਤਰੀਕੇ ਦੇ ਨਾਲ ਮੈਚ ਕਰ ਲੈਣਾ, ਠੀਕ ਹੈ। ਜੇ ਤੁਸੀਂ ਸ਼ੇਪਰ ਹੈਗਾ ਤੁਹਾਡਾ ਉਹਦੇ ਨਾਲ ਵੀ ਤੁਸੀਂ ਕਰ ਸਕਦੇ ਜੇ, ਵੈਸੇ ਇਸ ਤਰੀਕੇ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ। ਆਹ ਠੀਕ ਹੈ, ਇਹਦੀ ਆਪਾਂ ਪਹਿਲਾਂ ਕਟਿੰਗ ਕਰ ਲੈਣੀ। ਉਸ ਤਰੀਕੇ ਨਾਲ ਵੀ ਆਪਾਂ ਸਲਵਾਰ ਜਿਹੜੀ ਕਟਿੰਗ ਕਰਾਂਗੇ ਬਿਲਕੁਲ ਵਧੀਆ ਬਣੂਗੀ ਤੇ ਇਸ ਤਰੀਕੇ ਨਾਲ, ਠੀਕ ਹੈ। ਇਹ ਆਪਣਾ ਇੱਕ ਕੁੰਦਾ ਹੋ ਗਿਆ, ਆਹ ਆਪਣੇ ਪੌਂਚੇ ਹੋ ਗਏ, ਤਿੰਨ। ਇਹਨਾਂ ਨੂੰ ਆਪਾਂ ਸਾਈਡ ਤੇ ਕਰ ਲੈਣਾ ਤੇ ਆਹ ਵਾਲਾ ਜਿਹੜਾ ਕੁੰਦਾ ਇਹਨੂੰ ਆਪਾਂ ਆਹ ਵਾਲਾ ਬਾਕੀ ਕੱਪੜਾ ਜਿਹੜਾ ਇਹਨੂੰ ਇਸ ਤਰ੍ਹਾਂ ਬਰਾਬਰ ਕਰਕੇ ਆਹ ਠੀਕ ਹੈ, ਇਸ ਨੂੰ ਆਪਾਂ ਇਹਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ, ਹਾਂ ਠੀਕ ਹੈ, ਬਿਲਕੁਲ ਬਰਾਬਰ ਕਰਕੇ ਰੱਖ ਲੈਣਾ ਤੁਸੀਂ ਇਸ ਤਰ੍ਹਾਂ ਕਿ ਸਾਰਾ ਜਿਹੜਾ ਆਪਣਾ ਆਹ ਵਾਲਾ ਬਰਾਬਰ ਆ ਜਾਏ। ਆਹ ਦੇਖੋ ਬਰਾਬਰ ਹੋ ਗਿਆ, ਆਹ ਦੇਖੋ ਸਾਰਾ, ਠੀਕ ਹੈ। ਇਹਨੂੰ ਆਪਾਂ ਇਹਦੀ ਆਪਾਂ ਕਰ ਲੈਣੀ ਆ ਕਟਿੰਗ। ਇਹ ਆਪਣੇ ਚਾਰੇ ਕੁੰਦਿਆਂ ਦੀ ਜਿਹੜੀ ਆ ਉਹ ਕਟਿੰਗ ਹੋ ਗਈ, ਠੀਕ ਆ। ਇਸ ਤਰੀਕੇ ਨਾਲ ਆਪਣੇ ਕੱਪੜੇ ਦੀ ਬਚਤ ਵੀ ਹੋ ਜਾਂਦੀ ਹੈ, ਆਪਣੀ ਜਿਹੜੀ ਸਲਵਾਰ ਉਹ ਬਣ ਕੇ ਤਿਆਰ ਹੋ ਗਈ। ਆਹ ਆਪਣੀਆਂ ਜੁੜਿਆ ਹੋਇਆ, ਇਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਸਾਰੇ ਨੂੰ ਕਟਿੰਗ ਜਿਹੜਾ ਉਹ ਕਰ ਲੈਣਾ। ਆਹ ਆਪਣੀਆਂ ਚਾਰੇ ਕੁੰਦੇ ਹੋ ਗਏ, ਆਹ ਆਪਣੇ ਪੌਂਚੇ ਹੋ ਗਏ ਤੇ ਆਹ ਆਪਣੇ ਕੋਲ ਬੈਲਟ ਵਾਸਤੇ ਜਿਹੜਾ ਕੱਪੜਾ ਬਚ ਗਿਆ। ਜਿਸ ਤਰੀਕੇ ਨਾਲ ਆਪਾਂ ਦੂਸਰੀ ਸਲਵਾਰ ਦੀ ਬੈਲਟ ਕੱਟੀ ਸੀ, ਉਸੇ ਤਰੀਕੇ ਦੇ ਨਾਲ ਆਪਾਂ ਜੇ ਇਹ ਜਿੰਨੀ ਵੀ ਤੁਸੀਂ ਬੈਲਟ ਕੱਟਣੀ, ਜੇ ਤੁਹਾਡੀ ਇਸ ਤਰੀਕੇ ਨਾਲ ਬਰਾਬਰ ਆ ਜਾਂਦੀ ਹੈ, ਪੂਰੀ ਆ ਜਾਂਦੀ, ਤੁਸੀਂ ਇਸ ਤਰ੍ਹਾਂ ਕੱਟ ਲਓ। ਜੇ ਇਸ ਤਰ੍ਹਾਂ ਨਹੀਂ ਬਰਾਬਰ ਆਉਂਦੀ, ਫਿਰ ਤੁਸੀਂ ਇਸ ਤਰੀਕੇ ਨਾਲ ਇਹਨੂੰ ਡਬਲ ਕਰਕੇ ਜਿੰਨੀ ਤੁਸੀਂ ਬੈਲਟ ਰੱਖਦੇ ਜੇ, ਜਿੰਨੀ ਵੀ ਉਹਦੀ ਲੈਂਥ ਰੱਖਣੀ ਹੈ, ਉਹ ਤੁਸੀਂ ਰੱਖ ਕੇ ਕੱਟ ਸਕਦੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।